ਹਰ ਪਲੇਸ ਹੈ ਜੀ ਅੱਜ ਕਿਹੜਾ ਤੁਹਾਡੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਸਾਡੇ ਹਾਂ ਜੀ ਸਰ ਇਹਨਾਂ ਸਪੈਸ਼ਲ ਨਾਕੇ ਲੱਗੇ ਆ ਜੀ ਆਪਣੇ ਇਲੈਕਸ਼ਨ ਚੋਣ ਕਮਿਸ਼ਨ ਦੇ ਹੁਕਮ ਅਨੁਸਾਰ ਜੀ ਉਹਦੇ ਸਬੰਧ ਵਿੱਚ ਜਾਨੀਏ ਚੈਕਿੰਗ ਕੀਤੀ ਸੀ ਸਵੇਰੇ ਇੱਕ ਗੱਡੀ ਰੋਕੀ ਆਪਣੇ ਇਨਫਰਮੇਸ਼ਨ ਕੋਈ ਨਹੀਂ ਸੀ ਆਪਾਂ ਨੂੰ ਮੈਂ ਸ਼ੱਕ ਦੇ ਆਧਾਰ ਤੇ ਰੋਕੀ ਜਦੋਂ ਤੇ ਉਹਨੂੰ ਰੋਕੇ ਦੇ ਸਾਈਡ ਤੇ ਰੋਕੇ ਤੋਂ ਉਹਨੂੰ ਡਿੱਗੀ ਖਲਾਈ ਗਈ ਤੇ ਬਾਅਦ ਵਿੱਚ ਉਹਦੇ ਕੋਲ ਬੈਗ ਸੀਗਾ ਇੱਕ ਉਹਨੂੰ ਕਿਹਾ ਬੈਗ ਖੋਲ ਲੈ ਕਿਹਾ ਉਹ ਪਰ ਆ ਗਿਆ ਥੋੜਾ ਜੀ ਤੇ ਫਿਰ ਉਹਨਾਂ ਜਦੋਂ ਬੈਗ ਖੋਲਿਆ ਤਾਂ ਉਹਦੇ ਵਿੱਚ ਤਕਰੀਬਨ 3.5 ਲੱਖ ਰੁਪਏ ਆ ਜੀ ਅੱਛਾ ਜੀ ਉਹ ਸਾਨੂੰ ਆਣ ਕੇ ਕੰਟੈਕਟ ਕਰਾਉਣ ਦਾ ਚੈੱਕ ਕਰਾਉਣ ਲੱਗ ਪਏ ਤੇ ਇੱਕ ਬੈਗ ਹੋਰ ਸੀਗਾ ਵਿੱਚ ਉਹਨਾਂ ਪੁੱਛਿਆ ਗਿਆ ਵੀ ਤੁਹਾਡੇ ਕੋਲ ਹੋਰ ਕੈਸ਼ ਨਹੀਂ ਹੈਗਾ ਉਹ ਕਹਿੰਦੇ ਨਹੀਂ ਸਾਡੇ ਕੋਲ ਹੋਰ ਕੈਸ਼ ਨਹੀਂ ਇਹ ਹੀ ਆ ਜਦੋਂ ਗੱਡੀ ਦੇ ਵਿੱਚ ਦੁਬਾਰਾ ਬੈਗ ਲਿਆਂਦਾ ਗਿਆ ਉਹਦੇ ਉਹਦੇ ਵਿੱਚ 4 ਲੱਖ ਦੇ ਕਰੀਬ ਉਹਦੇ ਵਿੱਚ 4 ਲੱਖ ਤਾਲੀ ਗਿਆ ਟੋਟਲ ਕਿੰਨਾ ਪੈਸਾ ਨਿਕਲਿਆ ਟੋਟਲ ਤਕਰੀਬਨ 8 8 ਲੱਖ ਦੇ ਕਰੀਬ ਪਤਾ ਲੱਗਿਆ ਕਿੱਥੋਂ ਲੈ ਕੇ ਆ ਰਹੇ ਸੀ ਕਿਹੜੀ ਜਗ੍ਹਾ ਤੋਂ ਜਾਣਾ ਸੀ ਇਹ ਆਏ ਹਸ਼ਿਆਰਪੁਰ ਏਰੀਆ ਤੋਂ ਆਏ ਤਲਵਾੜੇ ਤੋਂ ਅੱਛਾ ਜੀ ਉਹ ਕਹਿੰਦੇ ਅਸੀਂ ਪਤਾ ਨਹੀਂ ਵਪਾਰੀਆਂ ਤੇ ਬਾਕੀ ਕਲੀਅਰ ਨਹੀਂ ਗਏ ਕਿ ਕਰਨਾ ਕੋਈ ਸਬੂਤ ਮਿਲੇ ਕੋਈ ਸਬੂਤ ਨਹੀਂ ਕੈਸ਼ ਦਾ ਕੋਈ ਸਬੂਤ ਦਿੱਤਾ ਹੋਵੇ ਇਹਨਾਂ ਕੋਈ ਉਹਨਾਂ ਪੁੱਛਿਆ ਕੋਈ ਬਿੱਲ ਹੈਗਾ ਜਾਂ ਦੱਸੋ ਕਿਥੋਂ ਖੜਾ ਕੇ ਲਏ ਕੋਈ ਸਬੂਤ ਨਹੀਂ ਕੋਈ ਕੁਝ ਕਿਦਾਂ ਇਲੈਕਸ਼ਨ ਕਮਿਸ਼ਨਰ ਦੇ ਦਿੱਤਾ ਹੈਗੇ 50000 ਤੋਂ ਉੱਪਰ ਜਾਣ ਦਾ ਕੋਈ ਸਬੂਤ ਉਹਨਾਂ ਦੇ ਕੋਲ ਹੋਣਾ ਚਾਹੀਦਾ ਹੈ ਕਿ ਆ ਉਹਨਾਂ ਕੋਲ ਨਿਕਲੇ ਨਹੀਂ ਬਿਲਕੁਲ ਨਹੀਂ ਨਿਕਲੇ ਉਹਨਾਂ ਨੇ ਕਿਹਾ ਦੱਸਿਆ ਕਿ ਕਰਕੇ ਵੀ ਤੇ ਤੁਹਾਡੇ ਕੋਲ ਸਬੂਤ ਹੈਗਾ ਦਿਖਾ ਦਿਓ ਉਹ ਕਹਿੰਦਾ ਨਹੀਂ ਸਾਡੇ ਕੋਲ ਨਹੀਂ ਤੇ ਹੁਣ ਕੈਸ਼ ਤੁਹਾਡੇ ਵੱਲ ਇਹ ਆਪਣੇ ਸੀਨੀਅਰ ਅਫਸਰਾਂ ਦੇ ਹਵਾਲੇ ਜਾਣ ਕੇ ਨਾ ਕਰਕੇ ਉਹਤੇ ਇੱਕ ਨੰਬਰ ਥਾਣੇ ਭੇਜ ਦਿੱਤਾ ਗਿਆ ਜਿਹੜੀ ਐਸਐਸਟੀ ਟੋਟਲ ਪਤਾ ਲੱਗ ਗਿਆ ਕਿੰਨਾ ਕੈਸ਼ ਹੈ? ਤਕਰੀਬਨ 8 ਲੱਖ ਦੇ ਕਰੀਬ ਸੀ ਬਾਕੀ ਥੋੜਾ ਬੋਤਾ ਹੋਰ ਵੀ 6.7000 ਰੁਪਏ ਹੋਰ ਵੀ। ਹਾਂਜੀ ਬਈ ਤਿੰਨਾ ਮਾ ਤੁਹਾਡਾ? ਹਰਪ੍ਰੀਤ ਸਿੰਘ। ਅੱਪੀ ਜੀ ਅੱਜ ਕਿਹੜਾ ਤੁਹਾਡੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ? ਹਾਂਜੀ। ਹਾਂਜੀ ਫਿਰ। ਇਹਨਾਂ ਸਪੈਸ਼ਲ ਨਾਕੇ ਲੱਗੇ ਆ ਜੀ ਆਪਣੇ ਇਲੈਕਸ਼ਨ ਚੋਣ ਕਮਿਸ਼ਨ ਦਾ ਹੁਕਮ ਅਧਾਰਨ। ਜੀ। ਉਹਦੇ ਸਬੰਧ ਵਿੱਚ ਜਾਨੀਏ ਚੈਕਿੰਗ ਕੀਤੀ ਸੀ। ਸਵੇਰੇ ਇੱਕ ਗੱਡੀ ਰੋਕੀ ਆਪਣੇ ਇਨਫੋਰਮੇਸ਼ਨ ਕੋਈ ਨਹੀਂ ਸੀ ਆਪਾਂ ਨੂੰ। ਬੈ ਸ਼ੱਕ ਦੇ ਆਧਾਰ ਤੇ ਰੋਕੀ ਜਦੋਂ। ਤੇ ਉਹਨੂੰ ਰੋਕੇ ਦਾ ਸਾਈਡ ਤੇ ਰੋਕੇ ਦਾ ਉਹਨੂੰ ਡਿੱਗੀ ਖਲਾਈ ਗਈ। ਤੇ ਬਾਅਦ ਵਿੱਚ ਉਹਦੇ ਕੋਲ ਬੈਗ ਸੀਗਾ ਇੱਕ ਉਹਨੂੰ ਕਿਹਾ ਬੈਗ ਖੋਲ ਲੈ ਕਿਹਾ ਉਹ ਕੋਲ ਆ ਗਿਆ ਥੋੜਾ ਜੀ ਤੇ ਫਿਰ ਉਹਨੇ ਜਦੋਂ ਬੈਗ ਖੋਲਿਆ ਤਾਂ ਉਹਦੇ ਵਿੱਚ ਤਕਰੀਬਨ 3.5 ਲੱਖ ਰੁਪਏ ਆ। ਅੱਛਾ ਜੀ। ਉਹ ਸਾਨੂੰ ਅਣ ਕੇ ਕਾਉਂਟਿੰਗ ਕਰਾਉਣ ਦਾ ਚੈੱਕ ਕਰਾਉਣ ਲੱਪਾ ਤੇ ਇੱਕ ਬੈਗ ਹੋਰ ਸੀਗਾ ਵਿੱਚ। ਉਹਨਾਂ ਪੁੱਛਿਆ ਕਿ ਵੀ ਤੁਹਾਡੇ ਕੋਲ ਹੋਰ ਕੈਸ਼ ਤਾਂ ਨਹੀਂ ਹੈਗਾ? ਉਹ ਕਹਿੰਦੇ ਨਹੀਂ ਸਾਡੇ ਕੋਲ ਹੋਰ ਕੈਸ਼ ਨਹੀਂ ਇਹ ਹੀ ਆ। ਜਦੋਂ ਗੱਡੀ ਦੇ ਵਿੱਚੋਂ ਦੁਬਾਰਾ ਬੈਗ ਲੈ ਆਂਦਾ ਗਿਆ ਉਹਦੇ ਉਹਦੇ ਵਿੱਚ 4 ਲੱਖ ਦੇ ਕਰੀਬ ਉਹਦੇ ਵਿੱਚ ਸੀ। 4.41 ਲੱਖ। ਟੋਟਲ ਕਿੰਨਾ ਪੈਸਾ ਨਿਕਲਿਆ ਹੈ? ਟੋਟਲ ਤਕਰੀਬਨ 8 8 ਲੱਖ ਦੇ ਕਰੀ ਗਏ ਪਤਾ ਲੱਗੇ ਕਿਥੋਂ ਲੈ ਕੇ ਆ ਰਹੇ ਸੀ ਕਿਹੜੀ ਜਗ੍ਹਾ ਤੋਂ ਜਾਣਾ ਸੀ ਇਹ ਆਇਆ ਹਸ਼ਰਪੁਰ ਏਰੀਆ ਤੋਂ ਆਇਆ ਤਲਵਾੜੇ ਤੋਂ ਅੱਛਾ ਜੀ ਉਹ ਕਹਿੰਦੇ ਅਸੀਂ ਪਤਾ ਨਹੀਂ ਵਪਾਰੀ ਆ ਤੇ ਬਾਕੀ ਕਲੀਅਰ ਨਹੀਂ ਗਾਇਆ ਕੀ ਕਰਨ ਨੇ ਕੋਈ ਸਬੂਤ ਮਿਲੇ ਉਹਨਾਂ ਨੂੰ ਕੋਈ ਸਬੂਤ ਨਹੀਂ ਕੈਸ਼ ਦਾ ਕੋਈ ਸਬੂਤ ਦਿੱਤਾ ਹੋਵੇ ਇਹਨਾਂ ਕੋਈ ਉਹਨਾਂ ਪੁੱਛਿਆ ਕੋਈ ਬਿੱਲ ਹੈਗਾ ਜਾਂ ਦੱਸੋ ਕਿਥੋਂ ਘੜਾ ਕੇ ਲਏ ਕੋਈ ਸਬੂਤ ਨਹੀਂ ਕੋਈ ਕੁਝ ਕਿਦਾਂ ਇਲੈਕਸ਼ਨ ਕਮਿਸ਼ਨਰ ਦੇ ਦਿੱਤਾ ਹੈਗੇ 50000 ਤੋਂ ਉੱਪਰ ਜਾਣ ਦਾ ਕੋਈ ਸਬੂਤ ਉਹਨਾਂ ਦੇ ਕੋਲ ਹੋਣਾ ਚਾਹੀਦਾ ਹੈ ਕਿ ਆ ਉਹਨਾਂ ਕੋਲ ਨਿਕਲੇ ਨਹੀਂ ਬਿਲਕੁਲ ਨਹੀਂ ਨਿਕਲੇ ਉਹਨਾਂ ਨੇ